ਸਿਮ ਪਾਈ ਹੋਈ ਹੈ, ਸਿਮ ਸੈਂਡਿਸਕ ਦੀ।
ਕਿਸਾਨਾਂ ਨੇ ਕਰਤੀ ਕਮਾਲ, ਸ਼ੰਭੂ ਬਾਰਡਰ ਤੇ ਚਾੜ੍ਹ ਦਿੱਤੀਆਂ ਪਤੰਗਾਂ ਹੀ ਪਤੰਗਾਂ। ਕਿਸਾਨਾਂ ਨੇ ਲਾ ਲਿਆ ਵੱਡਾ ਦਿਮਾਗ। ਜਿਹੜਾ ਡਰੋਨ ਸੁੱਟਦਾ ਸੀ ਹੰਝੂ ਗੈਸ ਦੇ ਗੋਲੇ, ਉਸ ਨਾਲ ਪੰਜ ਦੀ ਪਤੰਗ ਨਾਲ ਪੇਚਾ ਪਾ ਕੇ ਥੱਲੇ ਸੁੱਟ ਲਿਆ ਪੰਜ ਲੱਖ ਦਾ ਡਰੋਨ। ਡਰੋਨ ਦੇ ਪੱਖਿਆਂ 'ਚ ਫਸਾਤੀ ਡੋਰ ਤੇ ਡਰੋਨ ਨੂੰ ਸੁੱਟ ਲਿਆ ਥੱਲੇ। ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਡਰੋਨ ਨੂੰ ਥੱਲੇ ਸੁੱਟ ਕੇ ਖਿਲਾਰਤਾ ਉਸ ਦਾ ਪੁਰਜਾ ਪੁਰਜਾ। ਕਿਸਾਨੀ ਧਰਨੇ 'ਚ ਡਰੋਨ ਹੀ ਉਹਨਾਂ ਦਾ ਸਭ ਤੋਂ ਵੱਡਾ ਦੁਸ਼ਮਣ ਸੀ। ਨਵੇਂ ਤੋਂ ਨਵਾਂ ਜੁਗਾੜ ਲਾ ਰਹੇ ਨੇ ਕਿਸਾਨ। ਇੱਕੋ ਹੀ ਜਨੂੰਨ ਹੈ ਬਸ ਦਿੱਲੀ ਜਾਣ ਦਾ। ਇਸ ਡਰੋਨ ਵਿੱਚ ਸਿਮ ਪਾਈ ਹੋਈ ਸੀ, ਉਹ ਵੀ ਸੈਂਡਡਿਸਕ ਦੀ। ਦੱਸਿਆ ਜਾ ਰਿਹਾ ਹੈ ਇਸ ਦੇ ਨਾਲ ਕਿਸਾਨੀ ਧਰਨੇ ਦੀ ਵੀਡੀਓ ਰਿਕਾਰਡਿੰਗ ਵੀ ਕੀਤੀ ਜਾਂਦੀ ਸੀ ਅਤੇ ਫੋਟੋਆਂ ਵੀ ਕਲਿੱਕ ਕੀਤੀਆਂ ਜਾਂਦੀਆਂ ਸੀ ਪੁਲਿਸ ਅਧਿਕਾਰੀਆਂ ਦੇ ਵੱਲੋਂ, ਤਾਂ ਜੋ ਬਾਅਦ ਵਿੱਚ ਅਸੀਂ ਬੰਦਿਆਂ ਦੀ ਪਛਾਣ ਕਰ ਸਕੀਏ ਤੇ ਬਾਅਦ ਵਿੱਚ ਉਹਨਾਂ ਤੇ ਪਰਚੇ ਪਾ ਸਕੀਏ। ਪਰ ਕਿਸਾਨਾਂ ਨੇ ਖੇਰੂ ਖੇਰੂ ਕਰਤਾ ਪੰਜ ਲੱਖ ਦਾ ਇਹ ਵੱਡਾ ਡਰੋਨ ਤੇ ਧਰਨੇ ਦੇ ਵਿੱਚ ਜੱਟ ਉਸ ਦੇ ਪੱਖੇ ਚੱਕੀ ਫਿਰਦੇ ਨੇ। ਬੜਾ ਤੰਗ ਕੀਤਾ ਸੀ ਇਹਨੇ ਕਿਸਾਨਾਂ ਨੂੰ। ਦੱਸ ਦਈਏ ਇਸ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਲੋਡ ਕੀਤੇ ਹੋਏ ਸੀ ਤੇ ਜਿੱਥੇ ਜ਼ਿਆਦਾ ਭੀੜ ਦਿਸਦੀ ਸੀ ਉਸੇ ਥਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਦਿੱਤੇ ਜਾਂਦੇ ਸੀ, ਜਿਸ ਦੇ ਕਰਕੇ ਕਿਸਾਨਾਂ ਦੀਆਂ ਅੱਖਾਂ ਮੱਚਦੀਆਂ ਸੀ, ਅੱਖਾਂ ਵਿੱਚੋਂ ਪਾਣੀ ਡਿੱਗਦਾ ਸੀ। ਪਰ ਕਿਸਾਨਾਂ ਨੇ ਲਾ ਲਈ ਨਵੀਂ ਸਕੀਮ, ਬੋਰੀਆਂ ਗਿੱਲੀਆਂ ਕਰ ਕਰਕੇ ਜਦੋਂ ਅੱਥਰੂ ਗੈਸ ਪੁਲਿਸ ਸਿੱਟਦੀ ਹੈ ਤਾਂ ਉਸ ਦੇ ਉੱਪਰ ਸੁੱਟ ਦਿੱਤੇ ਆ ਤੇ ਅੱਥਰੂ ਗੈਸ ਨੂੰ ਡਿਫਿਊਜ਼ ਕਰ ਦਿੱਤਾ ਜਾਂਦਾ ਹੈ। ਅਤੇ ਕਮੈਂਟਾਂ ਦੇ ਵਿੱਚ ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਜ਼ਰੂਰ ਲਾਇਓ। ਬਾਕੀ ਮਿਲਦੇ ਕਿਸੇ।